ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਟੋਰਾਂਟੋ ਪੁਲਿਸ ਦਾ ਕਹਿਣਾ ਹੈ ਕਿ ਸੋਮਵਾਰ ਤੜਕੇ ਇੱਕ ਟੀਟੀਸੀ ਬੱਸ ਅਤੇ ਕਥਿਤ ਚੋਰੀ ਹੋਈ B M W ਦੇ ਨਾਲ ਗੰਭੀਰ ਹਾਦਸੇ ਤੋਂ ਬਾਅਦ ਅੱਠ ਲੋਕਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਕੁਝ ਨੂੰ ਜਾਨਲੇਵਾ ਸੱਟਾਂ ਵੀ ਲੱਗੀਆਂ ਨੇ। ਸੀਨੀਅਰ ਡਿਊਟੀ ਅਧਿਕਾਰੀ ਨੇ ਦੱਸਿਆ ਕਿ ਹਾਦਸਾ ਸਵੇਰੇ ਇੱਕ ਵਜੇ ਤੋਂ ਬਾਅਦ ਬਾਥਰਾ ਸਟਰੀਟ ਤੇ ਵਿਲਸਨ ਐਵੀਨਿਊ ਤੇ ਹੋਇਆ। ਤੇ ਉੱਥੇ ਦੱਸ ਦਈਏ ਕਿ ਅਧਿਕਾਰੀ ਨੇ ਦੱਸਿਆ ਕਿ ਸਾਡੀ ਸ਼ੁਰੂਆਤੀ ਜਾਣਕਾਰੀ ਇਹ ਹੈ ਕਿ ਵਿਲਸਨ ਐਵੀਨਿਊ ਦੇ ਪੱਛਮ ਵੱਲ ਦੋ ਵਾਹਨ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਨਾਲ ਯਾਤਰਾ ਕਰ ਰਹੇ ਸਨ। ਤੇ ਅਧਿਕਾਰੀ ਨੇ ਦੱਸਿਆ ਕਿ ਇੱਕ ਕਾਲੇ ਰੰਗ ਦੀ ਐਸ ਯੂ ਵੀ ਜਿਸ ਨੂੰ ਬਾਥਰਾ ਸਟਰੀਟ ਦੇ ਚੌਰਾਹੇ ਤੇ ਆਈ, ਪਰ ਇੱਕ ਸਫੇਦ B M W ਨੇ ਅਜਿਹਾ ਨਹੀਂ ਕੀਤਾ ਤੇ ਇਹ ਦੱਖਣ ਵੱਲ ਜਾ ਰਹੀ ਸੀ ਤੇ ਟੀ ਟੀ ਸੀ ਵਾਹਨ ਦੇ ਡਰਾਈਵਰ ਨੇ ਉਸ ਦੀ ਸਾਈਡ ਨਾਲ ਟਕਰਾ ਗਿਆ ਤੇ ਜਿਸ ਨਾਲ ਕਾਫੀ ਵੱਡੀ ਇਹ ਦੁਰਘਟਨਾ ਘਟੀ ਹੈ ਤੇ ਇਸ ਘਟਨਾ ਦੇ ਵਿੱਚ ਕਾਫੀ ਲੋਕ ਜਿੱਥੇ ਜ਼ਖਮੀ ਹੋ ਗਏ ਨੇ। ਉਹਨਾਂ ਦੱਸਿਆ ਕਿ ਟੀ ਟੀ ਸੀ ਬੱਸ ਨੂੰ ਇੰਨੀ ਤਾਕਤ ਨਾਲ ਵੱਜੀ ਹੈ ਕਿ ਉਹ ਦੂਜੀ ਲਾਈਨ ਵਿੱਚ ਜਾ ਕੇ ਘੁੰਮ ਗਈ। ਪੈਰਾਮੈਡਿਕਸ ਨੇ ਜਿੱਥੇ ਗਲੋਬਲ ਨਿਊਜ਼ ਦੇ ਨਾਲ ਵੀ ਗੱਲਬਾਤ ਕੀਤੀ ਤੇ ਅੱਠ ਲੋਕਾਂ ਨੂੰ ਹਸਪੀਟਲ ਵਿੱਚ ਭਰਤੀ ਕਰਵਾਇਆ, ਚਾਰ ਇੱਕ ਸਥਾਨਕ ਹਸਪਤਾਲ ਵਿੱਚ ਨੇ, ਜਦੋਂ ਚਾਰ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਟਰਾਮਾ ਸੈਂਟਰ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਉਹਨਾਂ ਨੇ ਇਹ ਵੀ ਨੋਟ ਕੀਤਾ ਕਿ ਨੌਵਾਂ ਵਿਅਕਤੀ ਜ਼ਖਮੀ ਸੀ, ਉਸ ਨੂੰ ਮੌਕੇ ਤੇ ਮੁਲਾਂਕਣ ਕੀਤਾ ਗਿਆ ਪਰ ਹਸਪਤਾਲ ਲਿਜਾਣ ਤੋਂ ਉਸ ਨੂੰ ਇਨਕਾਰ ਕਰ ਦਿੱਤਾ ਗਿਆ। ਪੈਰਾਮੈਡਿਕਸ ਨੇ ਦੱਸਿਆ ਕਿ ਸਾਰੇ ਜ਼ਖਮੀ ਜਿੱਥੇ ਬੱਸ ਵਿੱਚ ਵੀ ਸਨ ਤੇ ਇਸ ਵਾਹਨ ਦੇ ਵਿੱਚ ਵੀ ਸਨ। ਤੇ ਉੱਥੇ ਦੱਸ ਦੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਜਦੋਂ ਐਮਰਜੈਂਸੀ ਕਰਮਚਾਰੀ ਪਹੁੰਚੇ ਤਾਂ ਚਿੱਟੇ ਰੰਗ ਦੀ B M W ਨੂੰ ਅੱਗ ਲੱਗ ਗਈ ਸੀ ਤੇ ਕੁੱਲ ਮਿਲਾ ਕੇ ਅੰਦਰ ਚਾਰ ਲੋਕ ਸਨ, ਜਿਨ੍ਹਾਂ ਵਿੱਚੋਂ ਜੋ ਦੋ ਲੋਕਾਂ ਦੀ ਜਾਨ ਨੂੰ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਬਾਕੀ ਗੰਭੀਰ ਸੱਟਾਂ ਲੱਗੀਆਂ ਨੇ। ਤੇ ਇਹ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਦੱਸਿਆ ਕਿ B M W ਦੀ ਕਥਿਤ ਚੋਰੀ ਹੋਈ ਸੀ ਤਾਂ T T C bus driver ਦੇ ਨਾਲ ਨਾਲ ਚਾਰ ਯਾਤਰੀ ਸਵਾਰੀ, ਜੋ ਪੁਲਿਸ ਵਾਲੇ ਨੇ ਦੱਸਿਆ ਕਿ ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਇੱਕ ਔਰਤ ਵੀ ਇਸ ਵਿੱਚ ਸ਼ਾਮਲ ਹੈ। ਬੱਸ ਵਿੱਚੋਂ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਇਹ ਬਹੁਤ ਹੀ ਭਿਆਨਕ ਇੱਕ ਸੀਨ ਦੱਸਿਆ ਜਾ ਰਿਹਾ ਹੈ। ਤੇ ਉਸਨੇ ਦੱਸਿਆ ਕਿ ਪੁਲਿਸ ਨੂੰ black X U V make model ਦਾ ਪਤਾ ਲੱਗਿਆ, ਜਿਸ ਨੂੰ ਇਸੇ ਚੌਰਾਹੇ ਤੋਂ ਜਿੱਥੇ ਜਾਣਕਾਰੀ ਵਿੱਚ ਦੇਖਿਆ ਜਾ ਰਿਹਾ ਕਿ ਫੁਟੇਜ ਦੇ ਵਿੱਚ ਪੁਲਿਸ ਨਾਲ ਸੰਪਰਕ ਕਰਨ ਦੀ ਵੀ ਜਿੱਥੇ ਕਿਹਾ ਗਿਆ ਜੇਕਰ ਕਿਸੇ ਕੋਲ ਵੀ ਇਸ ਸੰਬੰਧ ਵਿੱਚ ਕੋਈ ਵੀ ਜਾਣਕਾਰੀ ਤਾਂ ਪੁਲਿਸ ਨਾਲ ਸੰਪਰਕ ਕਰ ਸਕਦਾ। ਟੀ ਟੀ ਸੀ ਨੇ ਕਿਹਾ ਕਿ ਬੱਸਾਂ ਨੂੰ ਬੰਦ ਦੇ ਆਲੇ ਦੁਆਲੇ ਮੋੜ ਦਿੱਤਾ ਗਿਆ ਤੇ ਲਾਂਘੇ ਨੂੰ ਅਜੇ ਡਾਇਵਰਟ ਕੀਤਾ ਗਿਆ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ, ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।